ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ ਜੀ। ਇੱਧਰ ਬਣਾਉਣ ਲੱਗੇ ਸੀ ਆਪਾਂ ਮਸਰੀ ਦੀ ਦਾਲ, ਜਦ ਵੀ ਸਾਬਤ ਮਸਰਾਂ ਦੀ ਦਾਲ ਹੁੰਦੀ ਹੈ ਨਾ, ਤੇ ਉਹ ਬਣਾਉਣ ਲੱਗੀ ਸੀ। ਮੈਂ ਕਿਹਾ ਚਲੋ ਦਾਲ ਧੋ ਕੇ ਰੱਖ ਦਿੰਨੀ ਆ ਤੇ ਪਿਆਜ਼ ਕੱਟਣੇ ਸੀ ਹੁਣ। ਪਿਆਜ਼ ਹੋਰ ਆਉਣਗੇ ਹੁਣ। ਦੋ ਕੋਲੀਆਂ ਪਾ ਲਾਂ, ਫਿਰ ਘੱਟ ਜਾਂਦੀ ਆ। ਤੇ ਲਓ ਜੀ, ਇਹਨੂੰ ਆਪਾਂ ਪਹਿਲਾਂ ਧੋ ਕੇ ਧਰ ਲਾਂਗੇ। ਸਾਬਤ ਮਸਰੀ ਦੀ ਦਾਲ ਬਹੁਤ ਵਧੀਆ ਤੇ ਬੜੀ ਟੇਸਟੀ ਬਣਦੀ ਹੈ ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਅੱਜ ਕੱਲ੍ਹ ਮੈਂ ਬਣਾ ਰਹੀ ਹਾਂ ਬਸ ਨਾਲ ਦੀ ਨਾਲ ਤੜਕਾ ਲਾ ਕੇ। ਤੇ ਇੱਧਰ ਇਹਨੂੰ ਮੈਂ ਧੋ ਲਵਾਂ ਪਹਿਲਾਂ। ਤੇ ਅੱਜ ਬਣਾਵਾਂਗੇ ਆਪਾਂ ਸਪੈਸ਼ਲ ਚੀਜ਼, ਪਤਾ ਕੀ ਬਣਾਵਾਂਗੇ? ਪੂੜੇ। ਤੇ ਉਹਦੇ ਲਈ ਦੇਖੋ ਮੈਂ ਗੁੜ ਲੈ ਲਿਆ, ਇਹਨੂੰ ਨਾ ਪਹਿਲਾਂ ਤੋੜ ਕੇ ਭਿਗੋ ਦਾਂਗੇ ਤੇ ਆਪਾਂ ਬਣਾਵਾਂਗੇ ਤਵੇ ਵਾਲੇ ਪੂੜੇ। ਮਾਲ ਪੂੜੇ ਵੀ ਬਣਦੇ ਆ, ਪੂੜੇ ਦੋ ਤਰ੍ਹਾਂ ਦੇ ਬਣਦੇ, ਇੱਕ ਮਾਲ ਪੂੜੇ ਬਣਦੇ ਆ, ਇੱਕ ਦੂਸਰੇ ਪੂੜੇ ਬਣਦੇ ਆ। ਤੇ ਅੱਜ ਬਣਾਵਾਂਗੀ ਮੈਂ ਤਵੇ ਵਾਲੇ ਪੂੜੇ। ਮੈਂ ਕਿਹਾ ਚਲੋ ਪਹਿਲਾਂ ਦਾਲ ਧੋ ਕੇ ਰੱਖ ਦਿੰਨੀ ਆ, ਫਿਰ ਉਹਦੇ 'ਚ ਦਾਲ ਨੂੰ ਤੜਕਾ ਲਾ ਕੇ ਗੁੜ ਭਿਉਂ ਕੇ ਰੱਖ ਦੂੰਗੀ। ਜਿੰਨਾ ਚਿਰ ਭਿੱਜਾ ਰਹੇਗਾ ਨਾ ਤੇ ਚੰਗੀ ਤਰ੍ਹਾਂ ਪੱਕ ਜਾਂਦਾ। ਜੇਕਰ ਤੁਸੀਂ ਭਿਉਣਾ ਨਹੀਂ ਹੈਗਾ ਨਾ ਤੇ ਗੁੜ ਨੂੰ ਆਪਾਂ ਪਕਾ ਵੀ ਸਕਦੇ ਹਾਂ, ਜਿਵੇਂ ਆਪਾਂ ਗਰਮ ਪਾਣੀ ਦੇ ਵਿੱਚ। ਤੇ ਲਓ ਜੀ, ਇੱਧਰ ਹੋ ਗਿਆ ਸਾਡਾ ਰਿਫਾਈਂਡ ਗਰਮ ਤੇ ਇੱਧਰ ਲਾ ਦਈਏ ਆਪਾਂ ਪਹਿਲਾਂ ਤੜਕਾ। ਪਹਿਲਾਂ ਤੜਕਾ ਲੱਗਿਆ ਨਾ, ਮੈਂ ਬੜੇ ਅੱਜ ਕੱਲ੍ਹ ਗਰਮੀ ਦੀ ਵਜ੍ਹਾ ਨਾਲ ਆਪਾਂ ਪਹਿਲਾਂ ਹੀ ਤੜਕਾ ਲਾ ਰਹੇ ਹਾਂ, ਬਹੁਤ ਵਧੀਆ ਤੜਕਾ ਲੱਗ ਜਾਂਦਾ। ਦਾਲ ਨਾ ਇੱਦਾਂ ਵੀ ਟੇਸਟੀ ਬਣਦੀ ਹੈ। ਬਾਅਦ ਚੋਂ ਜਿਵੇਂ ਆਪਾਂ ਪਿਆਜ਼ ਤੜਕਾ ਲਾਉਂਦੇ ਹੁੰਦੇ ਆ ਨਾ, ਤੇ ਮੈਂ ਅਕਸਰ ਕਈ ਵਾਰੀ ਦੇਖਿਆ ਕਿ ਸਾਡੇ ਨਾ ਉੱਪਰ ਕਈ ਵਾਰੀ ਪਿਆਜ਼ ਤਰਦੇ ਰਹਿੰਦੇ ਆ ਤੇ ਟਮਾਟਰ ਵੀ ਅੱਛੀ ਤਰ੍ਹਾਂ ਨਹੀਂ ਪੱਕਦੇ ਹੈਗੇ। ਇੱਧਰ ਲੱਗ ਜਾਂਦਾ ਸਾਡਾ ਦਾਲ ਨੂੰ ਤੜਕਾ ਤੇ ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਕਰ ਲੈਂਦੀ ਹਾਂ, ਨਾਲੇ ਆਪਣੇ ਭੈਣ ਭਰਾਵਾਂ ਨਾਲ ਗੱਲਾਂ ਕਰ ਲਈ, ਨਾਲੇ ਆਪਣੇ ਘਰ ਦੇ ਕੰਮ 'ਚ। ਤੇ ਇੱਧਰ ਆਪਾਂ ਤੜਕਾ ਕੱਟ ਲਿਆ, ਟਮਾਟਰ ਕੱਟ ਲਿਆ, ਹਰੀਆਂ ਮਿਰਚਾਂ ਕੱਟ ਲੈਂਦੇ ਹਾਂ। ਗਰਮੀ ਦੁਬਾਰਾ ਹੋ ਗਈ ਹੈ ਤੇ ਫਿਰ ਇਹਦੇ ਮਿਰਚਾਂ, ਇਹ ਮਿਰਚਾਂ ਅੱਜ ਕੱਲ੍ਹ ਬਹੁਤ ਮਤਲਬ ਇੱਦਾਂ ਆ ਰਹੀਆਂ ਨੇ ਅੱਜ ਚਿਰਕਰੀਆਂ ਚਿਰਚਰੀਆਂ ਜੀ ਅੱਜ ਕੱਲ੍ਹ। ਜੇ ਕਿਸੇ ਹੱਥ ਨੂੰ ਲੱਗੀ ਰਹਿ ਜੇ ਨਾ ਵਾਲੀ ਮਿਰਚ, ਤੇ ਬਸ ਅੱਖਾਂ ਤੇ ਬਹੁਤ ਬੁਰੀ ਤਰ੍ਹਾਂ ਲੱਗਦੀ ਹੈ ਵਾਲੀ ਮਿਰਚ। ਮਤਲਬ ਜਿਵੇਂ ਫੇਸ ਤੇ ਲੱਗ ਜਾਵੇ ਨਾ ਆਪਣੀ ਸਕਿਨ ਤੇ, ਉਹਨੂੰ ਵੀ ਦੇਖ ਲੈਣਾ ਸੀ ਅਰਜਸ ਕਿੱਥੇ ਗਿਆ। ਤੇ ਲਓ ਜੀ, ਜਿਵੇਂ ਕਿ ਸਾਡਾ ਤੜਕਾ ਜਦ ਤੱਕ ਭੁੱਜਦਾ ਤੇ ਮੈਂ ਭਿਉਂ ਦਿੰਦੀ ਹਾਂ ਗੁੜ। ਆ ਦੇਖੋ ਮੈਂ ਪਾਣੀ ਲੈ ਲਿਆ, ਠੀਕ ਹੈ। ਪਾਣੀ ਤੁਸੀਂ ਆਪਣੀ ਮਰਜ਼ੀ ਅਨੁਸਾਰ ਜਿੰਨਾ ਗੁੜ ਭਿਉਣ, ਜਿੰਨੇ ਪੂੜੇ ਬਣਾਉਣੇ ਨਾ ਉਸ ਹਿਸਾਬ ਨਾਲ ਲੈ ਸਕਦੇ ਹੋ, ਠੀਕ ਹੈ। ਮੈਂ ਲੈ ਲਿਆ ਆ ਗੁੜ, ਇਹਨੂੰ ਨਾ ਆਪਾਂ ਤੋੜ ਕੇ ਭਿਗੋਵਾਂਗੇ। ਤੁਸੀਂ ਵੇਲਣੇ ਨਾਲ ਜਾਂ ਐਦਾਂ ਬਿਲਕੁਲ ਤੋੜ ਲੈਣਾ। ਅੱਜ ਕੱਲ੍ਹ ਤਾਂ ਵੈਸੇ ਵੀ ਗੁੜ ਥੋੜ੍ਹਾ ਨਰਮਾਈ ਦੇ ਵਿੱਚ ਆ ਰਿਹਾ।
ਇੱਦਾਂ ਭਿਉਂ ਦੇਣਾ। ਜੇ ਮਿੱਠਾ ਮਤਲਬ ਚੀਨੀ ਪਾਣੀ ਚਾਹੁੰਦੇ ਹੋ ਤੁਸੀਂ, ਚੀਨੀ ਵੀ ਪਾ ਸਕਦੇ ਹੋ, ਪਰ ਗੁੜ ਵਾਲੇ ਪੂੜੇ ਬਹੁਤ ਵਧੀਆ ਲੱਗਦੇ ਆ। ਮੈਂ ਕਿਹਾ ਚਲੋ ਪਹਿਲਾਂ ਭਿਗੋ ਕੇ ਰੱਖ ਦੇਣੀ ਇਹਨੂੰ, ਜਦ ਤੱਕ ਦਾਲ ਸਬਜ਼ੀ ਵਗੈਰਾ ਬਣੇਗੀ, ਬਾਅਦ 'ਚ ਆਪਾਂ ਪੂੜੇ ਬਣਾਵਾਂਗੇ। ਮਿੱਠੇ ਪੂੜੇ ਬਣਾਉਂਦੇ ਆ ਸਾਵਣ ਦੇ ਵਿੱਚ, ਬਹੁਤ ਸਾਰੇ ਬਣਾਉਂਦੇ ਆ। ਔਰ ਸਾਡੇ ਸਾਵਣ ਦੇ ਵਿੱਚ ਜਦੋਂ ਅਸੀਂ ਮੱਥਾ ਟੇਕਦੇ ਹੁੰਦੇ, ਕਈ ਪੂੜਿਆਂ ਦਾ ਮੱਥਾ ਵੀ ਟੇਕਦੇ ਆ ਨਾ, ਅਸੀਂ ਟੇਕਦੇ ਹਾਂ ਜੀ ਸੇਵੀਆਂ ਦਾ ਮੱਥਾ। ਅਸੀਂ ਹੁਣ ਗੁੱਗਾ ਨੌਮੀ ਵਾਲੀਆਂ ਸੇਵੀਆਂ ਬਣਾਵਾਂਗੇ। ਰੱਖੜੀ ਤੋਂ ਬਾਅਦ ਸਾਡੇ ਨਾ ਗੁੱਗਾ ਨੌਮੀ ਆਉਂਦੀ ਹੈ, ਉਦੋਂ ਮੱਥਾ ਟੇਕਦਾ ਹੁੰਦਾ। ਲਓ ਜੀ, ਇਹਦੇ 'ਚ ਆ ਦੇਖੋ ਖੂਬ ਸਾਰਾ ਗੁੜ ਭਿਉਂਤਾ ਮੈਂ ਆ। ਹੁਣ ਇਹ ਥੋੜ੍ਹੀ ਦੇਰ ਭਿੱਜਾ ਰਹੇਗਾ। ਭਿੱਜ ਜਾਏਗਾ ਨਾ ਚੰਗੀ ਤਰ੍ਹਾਂ, ਰਲ ਜਾਏਗਾ, ਫਿਰ ਇਹਨੂੰ ਆਪਾਂ ਛਾਣ ਲਾਂਗੇ ਚੰਗੀ ਤਰ੍ਹਾਂ। ਤਦ ਤੱਕ ਮੈਂ ਇਹਨੂੰ ਢੱਕ ਲੈਂਦੀ ਹਾਂ। ਲਓ ਜੀ, ਇੱਧਰ ਹੋ ਗਏ ਸਾਡੇ ਪਿਆਜ਼। ਹੁਣ ਆਪਾਂ ਇਹਦੇ 'ਚ ਕੱਟੀਆਂ ਹੋਈਆਂ ਮਿਰਚਾਂ ਤੇ ਟਮਾਟਰ ਪਾ ਦਿੰਦੇ ਹਾਂ। ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਇਹਦੇ ਵਿੱਚ ਪਾ ਲਾਂਗੇ ਹੁਣ ਆਪਾਂ ਨਮਕ ਮਿਰਚ। ਮੇਰੀ ਤਾਂ ਨਮਕਦਾਨੀ 'ਚ ਕਦੀ ਜ਼ਿੰਦਗੀ 'ਚ ਨਮਕ ਹੀ ਨਹੀਂ ਨਿਕਲਿਆ, ਪਤਾ ਨਹੀਂ ਕੀ ਬਿਮਾਰੀ ਲੱਗੀ, ਨਹੀਂ ਨਮਕ। ਤੇ ਲਓ ਜੀ, ਇੱਧਰ ਪਾਇਆ ਨਮਕ। ਨਮਕ ਮੇਰਾ ਬਹੁਤ ਅਕਸਰ ਕਈ ਵਾਰੀ ਮੈਂ ਦੇਖਿਆ ਨਮਕ ਸਾਡਾ ਨਾ ਕੁਛ ਨਾ ਕੁਛ ਨਮਕਦਾਨੀ 'ਚ ਖਤਮ ਹੀ ਹੋਇਆ ਰਹਿੰਦਾ। ਤੇ ਇਹ ਨਾ ਮੈਂ ਨਮਕ ਇਹ ਕੰਚ ਦਾ ਜਾਰ ਰੱਖਿਆ ਹੋਇਆ। ਜਿਹੜੀਆਂ ਭੈਣਾਂ ਰੱਖਦੀਆਂ ਨਾ ਨਮਕਦਾਨੀ, ਸੌਰੀ, ਨਮਕ ਰੱਖਦੀਆਂ, ਕੰਚ ਦੇ ਜਾਰ 'ਚ ਪਾ ਕੇ ਰੱਖਿਆ ਕਰੋ। ਕਹਿੰਦੇ ਹੁੰਦੇ ਨਮਕ ਨੂੰ ਕੰਚ ਦੇ ਜਾਰ 'ਚ ਹੀ ਰੱਖਣਾ ਚਾਹੀਦਾ ਜ਼ਿਆਦਾ। ਲਓ ਜੀ, ਇੱਧਰ ਭੁੱਜ ਗਿਆ ਸਾਡਾ ਮਸਾਲਾ। ਥੋੜ੍ਹਾ ਜਿਹਾ ਨਾ ਕਿਚਨ ਕਿੰਗ ਮਸਾਲਾ ਪਾ ਦਈਏ, ਇਹਦੇ ਨਾਲ ਦਾਲ ਦਾ ਵਧੀਆ ਜਿਹਾ ਫਲੇਵਰ ਆ ਜਾਏਗਾ। ਲਓ ਜੀ। ਤੇ ਲਓ ਜੀ, ਆ ਦੇਖੋ ਸਾਡਾ ਪਾਣੀ ਬਿਲਕੁਲ ਘੁਲ ਗਿਆ, ਮਤਲਬ ਜਿਹੜੇ ਆਪਾਂ ਪਾਇਆ ਸੀ ਨਾ ਗੁੜ, ਗੁੜ ਆਪਣਾ ਬਿਲਕੁਲ ਦੇਖੋ ਚੰਗੀ ਤਰ੍ਹਾਂ ਘੁਲ ਗਿਆ, ਬਿਲਕੁਲ ਪਾਣੀ ਇਦਾਂ ਦਾ ਮਿੱਠਾ ਮਿੱਠਾ ਪਾਣੀ ਹੋ ਗਿਆ। ਹੁਣ ਇਹਨੂੰ ਨਾ ਆਪਾਂ ਛਾਣ ਲੈਣਾ, ਤਾਂ ਛਾਣਨਾ ਕਿਉਂਕਿ ਕਈ ਵਾਰੀ ਹੁੰਦਾ ਨਾ ਗੁੜ ਦੇ ਵਿੱਚ ਤਿਨਕਾ ਤੁਨਕਾ ਕੁਝ ਆ ਜਾਂਦਾ, ਇਸ ਕਰਕੇ ਆਪਾਂ ਇਹਨੂੰ ਪਹਿਲਾਂ ਛਾਣ ਲਾਂਗੇ, ਠੀਕ ਹੈ ਜੀ। ਤੇ ਆ ਦੇਖੋ ਜਿਵੇਂ ਮਾੜਾ ਜਿਹਾ ਰਹਿ ਗਿਆ ਸੀ ਗੁੜ, ਇਹ ਵੀ ਆਪਾਂ ਹੁਣ ਇੱਦਾਂ ਹੀ ਵਿੱਚ ਹੀ ਰਹਿਣ ਦਾਂਗੇ ਕਿਉਂਕਿ ਡਲੀ ਨਹੀਂ ਪਾਣੀ ਹੈਗੀ। ਜਿਵੇਂ ਆਮ ਆਪਾਂ ਆਟਾ ਘੋਲਦੇ ਹਾਂ, ਹੁਣ ਇਹਦੇ ਵਿੱਚ ਤੁਸੀਂ ਕੁਝ ਨਹੀਂ ਪਾਣਾ ਹੈਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਛਾਣ ਕੇ ਆਟਾ।
ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਆਪਣੀ ਮਰਜ਼ੀ ਮੁਤਾਬਕ, ਜਿੰਨਾ ਸਾਡਾ ਪਾਣੀ ਹੈ ਨਾ, ਉਸ ਹਿਸਾਬ ਨਾਲ ਆਪਾਂ ਪਾ ਲਾਂਗੇ ਇਹਦੇ 'ਚ ਆਟਾ। ਠੀਕ ਹੈ ਜੀ, ਆਟਾ ਪਾ ਲੈਣਾ ਆਪਾਂ ਇਹਦੇ 'ਚ। ਆਟਾ ਪਾ ਕੇ ਹੁਣ ਆਪਾਂ ਇਹਨੂੰ ਇਹਦੇ ਚੰਗੀ ਤਰ੍ਹਾਂ ਰਲਾ ਲਾਂਗੇ। ਦੇਖਣਾ ਕਿ ਕਿੰਨਾ ਕੁ ਮਤਲਬ ਆਟਾ ਘੁਲ ਜੇ ਸਾਡਾ। ਤੇ ਇਹਨੂੰ ਥੋੜ੍ਹੀ ਦੇਰ ਆਪਾਂ ਇੱਦਾਂ ਘੋਲ ਕੇ ਚੰਗੀ ਤਰ੍ਹਾਂ, ਆ ਦੇਖੋ, ਰੱਖ ਦਾਂਗੇ। ਇਹਨੂੰ ਇੱਦਾਂ ਘੋਲ ਲੈਣਾ, ਇਹਦਾ ਵਧੀਆ ਜਿਹਾ ਘੋਲ ਇੱਦਾਂ ਬਣਾ ਲੈਣਾ ਆਪਾਂ, ਜਿਵੇਂ ਆਪਾਂ ਮਤਲਬ ਡੋਸੇ ਵਾਲਾ ਘੋਲ ਨਹੀਂ ਬਣਾਉਂਦੇ ਹੈਗੇ, ਐਵੇਂ ਦਾ। ਇਹ ਵਾਲੇ ਪੂੜਿਆਂ ਦਾ ਵਧੀਆ, ਬਹੁਤ ਵਧੀਆ ਬਿਲਕੁਲ ਘੋਲ ਲੈਣਾ ਇਹਨੂੰ, ਇੱਕ ਵੀ ਇਹਦੇ 'ਚ ਡਲੀ ਨਹੀਂ ਰਹਿਣੀ ਚਾਹੀਦੀ, ਠੀਕ ਹੈ? ਬਸ ਇਹ ਧਿਆਨ ਰੱਖਿਓ। ਆ ਦੇਖੋ, ਇਹਨੂੰ ਘੋਲਦੇ ਜਾਣਾ, ਜਿੰਨਾ ਤੁਸੀਂ ਚਾਹੋ ਇਹਦੇ 'ਚ ਆਟਾ ਪਾਉਂਦੇ ਜਾਓ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਰੱਖਿਓ। ਮੈਂ ਕਿਹਾ ਚਲੋ ਅੱਜ ਮੈਂ ਬਣਾਉਣ ਲੱਗੀ ਸੀ ਪੂੜੇ, ਮੇਰਾ ਬੱਚਿਆਂ ਦਾ ਮਨ ਕਰ ਰਿਹਾ ਸੀ ਕੁਝ ਮਿੱਠਾ ਜਿਹਾ ਬਣਾ ਕੇ ਖਵਾਓ, ਤੇ ਖੀਰ ਸਾਡੇ ਬਣੀ ਪਈ ਸੀਗੀ, ਤੇ ਮੈਂ ਕਿਹਾ ਚਲੋ। ਲਓ ਜੀ, ਇੱਦਾਂ ਘੋਲਦੇ ਰਹਿਣਾ। ਤੇ ਲਓ ਜੀ, ਆ ਦੇਖੋ, ਇਹਦੇ ਵਿੱਚ ਨਾ ਇੱਕ ਵੀ ਗੱਠ ਨਹੀਂ ਰਹਿਣੀ ਚਾਹੀਦੀ, ਇੱਕਦਮ ਮੁਲਾਇਮ ਜਿਹਾ ਕਰ ਲੈਣਾ ਆਪਾਂ, ਠੀਕ ਹੈ। ਹੁਣ ਆਪਾਂ ਇੱਦਾਂ ਕਰਕੇ ਥੋੜ੍ਹੀ ਦੇਰ ਆਪਾਂ ਨਾ ਇਹਨੂੰ ਬੈਟਰ ਨੂੰ ਰੱਖ ਦੇਣਾ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇਲਾਇਚੀ ਸੌਂਫ ਦਾ ਥੋੜ੍ਹਾ ਜਿਹਾ ਪੀਸਿਆ ਹੋਇਆ ਮੇਰੇ ਕੋਲ ਹੈਗਾ, ਠੀਕ ਹੈ। ਇਲਾਇਚੀ ਸੌਂਫ ਦਾ ਪਾ ਲਾਂਗੇ, ਇਹਦੇ ਨਾਲ ਨਾ ਫਲੇਵਰ ਬਹੁਤ ਵਧੀਆ ਜਿਹਾ ਆਉਂਦਾ, ਟੇਸਟੀ। ਇਹਨੂੰ ਵੀ ਹੁਣ ਆਪਾਂ ਇੱਦਾਂ ਹੀ ਰਲਾ ਲਾਂਗੇ, ਠੀਕ ਹੈ ਜੀ। ਹੁਣ ਇਹਨੂੰ ਥੋੜ੍ਹੀ ਦੇਰ ਆਪਾਂ ਰੱਖ ਦਾਂਗੇ। ਬਹੁਤ ਸੌਖੇ ਤੇ ਸਿੰਪਲ ਬਣਦੇ ਨੇ ਇਹ ਵਾਲੇ। ਕੀ ਕਹਿ ਦਿੰਦੇ ਆ, ਮੇਰੇ ਦਿਮਾਗ ਚੋਂ ਦੇਖ ਲਓ ਨਿਕਲ ਗਿਆ। ਕੀ ਕਹਿੰਦੇ ਸੀਗੇ?
ਪੂੜੇ।
ਪੂੜੇ, ਸਹੀ ਗੱਲ ਹੈ। ਦੇਖ ਲੈ ਕਿੱਦਾਂ ਸਕਿਪ ਹੋ ਗਈ ਨਾ ਇੱਕਦਮ ਮੇਰੇ ਦਿਮਾਗ ਚੋਂ। ਤੇ ਗਾਇਜ਼, ਇਹ ਵਾਲੇ ਜਿਹੜੇ ਪੂੜੇ ਹੁੰਦੇ ਬਹੁਤ ਟੇਸਟੀ ਤੇ ਬਹੁਤ ਆਸਾਨ ਤਰੀਕੇ ਨਾਲ ਬਣਦੇ ਆ। ਆ ਦੇਖੋ, ਇੱਦਾਂ ਇੱਦਾਂ ਬਣਨਾ ਚਾਹੀਦਾ, ਇੱਕ ਵੀ ਗੱਠ ਨਹੀਂ ਹੋਣੀ ਚਾਹੀਦੀ ਇਹਦੀ, ਠੀਕ ਹੈ ਜੀ। ਮੱਖੀ ਵੀ ਆਉਣ ਲੱਗੀ ਸੀ ਵਿੱਚ ਮਿੱਠਾ ਖਾਣ। ਤੇ ਲਓ ਜੀ, ਹੁਣ ਇਹ ਬਣਿਆ ਹੋਇਆ, ਹੁਣ ਆਪਾਂ ਇਹਨੂੰ 10-15 ਮਿੰਟ ਲਈ ਨਾ ਰੈਸਟ ਤੇ ਰੱਖ ਦਾਂਗੇ। ਤੇ ਤਦ ਤੱਕ ਆਪਾਂ ਕਰ ਲੈਂਦੇ ਹਾਂ ਹੋਰ ਛੋਟੇ ਛੋਟੇ ਕੰਮ, ਠੀਕ ਹੈ ਜੀ। ਫਿਰ ਮੈਂ ਬਣਾਉਂਗੀ ਇਹ ਵਾਲੇ ਪੂੜੇ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ ਬਣਾਉਂਦੀ ਹੁੰਦੀ ਹਾਂ। ਤੇ ਲਓ ਗਾਇਜ਼, ਆਹ ਦੇਖੋ, ਆਪਾਂ ਹੁਣ ਰੱਖ ਲਿਆ ਇਹਦੇ ਤੇ ਪੈਨ, ਠੀਕ ਹੈ ਜੀ। ਹੁਣ ਆਪਣਾ ਬੈਟਰ ਬਿਲਕੁਲ ਤਿਆਰ ਹੋ ਗਿਆ, ਠੀਕ ਹੈ। ਇਹਦੇ 'ਚ ਹੁਣ ਆਪਾਂ ਪਾਉਣ ਲੱਗੇ ਹਾਂ ਥੋੜ੍ਹਾ ਜਿਹਾ ਦੁੱਧ। ਦੁੱਧ ਪਾਉਣ ਦਾ ਇਹ ਰੀਜ਼ਨ ਹੁੰਦਾ ਕਿ ਸਾਡਾ ਜਿਹੜਾ ਇਹ ਮਤਲਬ ਬਣਦਾ ਨਾ ਪੂੜਾ, ਬਹੁਤ ਸੌਫਟ ਤੇ ਬਹੁਤ ਵਧੀਆ ਬਣਦਾ। ਨਾਲੇ ਥੋੜ੍ਹਾ ਜਿਹਾ ਨਰਮ ਵੀ ਹੋ ਜਾਏਗਾ। ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਲਾਂਗੇ, ਠੀਕ ਹੈ ਜੀ। ਆਹ ਦੇਖੋ, ਰਲਾ ਲੈਣਾ। ਪੈਨ ਬਿਲਕੁਲ ਤੁਸੀਂ ਤੇਜ਼ ਤੇਜ਼ ਜਿਹਾ ਗਰਮ ਕਰ ਲੈਣਾ ਵਧੀਆ ਜਿਹਾ। ਤੇ ਹੁਣ ਇਹਦੇ ਤੇ ਆਪਾਂ ਲਾ ਦਿੱਤਾ, ਜੋ ਤੁਹਾਡਾ ਮਨ ਹੈ, ਘਿਓ ਲਾਓ, ਰਿਫਾਈਂਡ ਲਾਓ, ਲਾ ਸਕਦੇ ਹੋ, ਠੀਕ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਲਾ ਲੈਣਾ ਰਿਫਾਈਂਡ। ਹਲੋ ਜੀ, ਹੁਣ ਆਪਾਂ ਇਹਨੂੰ ਰਲਾ ਕੇ ਹੁਣ ਆਪਾਂ ਦੋ ਕੜਛੀਆਂ, ਲਓ ਜੀ, ਪਹਿਲਾਂ ਇੱਕ ਕੜਛੀ, ਫਿਰ ਆਪਾਂ ਦੂਜੀ ਕੜਛੀ ਪਾ ਕੇ ਹੁਣ ਆਪਾਂ ਇੱਦਾਂ ਇੱਦਾਂ ਡੋਸੇ ਦੀ ਤਰ੍ਹਾਂ ਇਹਨੂੰ ਫੈਲਾ ਦੇਣਾ। ਇਹ ਬਹੁਤ ਸੌਖੇ ਤਰੀਕੇ ਨਾਲ ਇਹ ਵਾਲਾ ਬਣਦਾ। ਜੇਕਰ ਤੁਹਾਡਾ ਵੀ ਮਿੱਠਾ ਖਾਣ ਨੂੰ ਮਨ ਕਰਦਾ ਠੰਡੇ ਮਿੱਠੇ ਮੌਸਮ 'ਚ, ਤੇ ਸਾਵਣ ਦੇ ਵਿੱਚ ਤਾਂ ਸਪੈਸ਼ਲੀ ਆਪਾਂ ਬਣਾਉਂਦੇ ਹੀ ਆ। ਇੱਦਾਂ ਕਰਕੇ ਤੁਸੀਂ ਵੀ ਬਣਾ ਸਕਦੇ ਹੋ, ਠੀਕ ਹੈ। ਇੱਦਾਂ ਕਰਕੇ ਤੁਸੀਂ ਇਹਨੂੰ ਫੈਲਾ ਦਿਓ। ਠੀਕ ਹੈ ਜੀ। ਸਾਈਡਾਂ ਤੋਂ ਕਰ ਦਿਓ ਇੱਦਾਂ। ਹੁਣ ਇਹਦੇ ਤੇ ਲਾ ਦਿਓ ਆਪਾਂ ਸਾਈਡਾਂ ਤੇ ਤੇਲ ਲਾ ਦਿਓ। ਪਲਟਾ ਲੈ ਲੈਣਾ ਤੇ ਪਲਟੇ ਦੇਣਾ। ਤੇ ਲਓ ਜੀ, ਹੁਣ ਆਪਾਂ ਇਹਨੂੰ ਪਲਟ ਦਾਂਗੇ ਚੰਗੀ ਤਰ੍ਹਾਂ। ਆ ਦੇਖੋ, ਇੱਦਾਂ ਨੂੰ ਆਪਾਂ ਪਲਟ ਲੈਣਾ, ਠੀਕ ਹੈ ਜੀ। ਇੱਦਾਂ ਕਰਕੇ ਫਿਰ ਆਪਾਂ ਇਹਨੂੰ, ਚਾਹੋ ਤੁਸੀਂ ਘੱਟ ਲਾਣਾ, ਘੱਟ ਲਾ ਸਕਦੇ ਹੋ ਤੇਲ, ਥੋੜ੍ਹਾ ਜਿਹਾ ਇੱਦਾਂ ਸਾਈਡਾਂ ਤੇ ਲਾ ਦਿੰਦੇ ਆ, ਠੀਕ ਹੈ। ਜੇ ਲਾਣਾ ਚਾਹੋ ਤਾਂ ਇੱਧਰ ਲਾ ਦਿੰਦੇ ਆ, ਲਾ ਸਕਦੇ ਹੋ ਉੱਪਰ ਆਪਾਂ ਇਹਨੂੰ, ਠੀਕ ਹੈ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਆਪਾਂ ਪੂੜੇ ਆਪਣੇ ਤਿਆਰ ਹੋ ਜਾਂਦੇ ਆ। ਆਹ ਦੇਖੋ, ਇੱਦਾਂ ਰੋਟੀ ਵਾਂਗੂ ਇਹ ਪੂੜਾ ਬਣੇਗਾ, ਬਹੁਤ ਟੇਸਟੀ ਤੇ ਬਹੁਤ ਯੰਮੀ ਯੰਮੀ ਬਣਦਾ। ਤੇ ਇੱਦਾਂ ਕਰਕੇ ਆਪਾਂ ਇਹਨੂੰ ਸੇਕ ਲਾਂਗੇ। ਇਸ ਤਰ੍ਹਾਂ ਕਰਕੇ ਮਿੰਟਾਂ ਸਕਿੰਟਾਂ 'ਚ ਆਪਾਂ ਕਿੰਨੇ ਵੀ ਪੂੜੇ ਆਪਣੇ ਤਿਆਰ ਕਰ ਸਕਦੇ ਹਾਂ। ਆਹ ਦੇਖੋ, ਤੁਹਾਨੂੰ ਮੈਂ ਬਣਾ ਕੇ ਦਿਖਾਉਂਦੀ ਹਾਂ ਕੰਪਲੀਟ। ਤੇ ਲਓ ਜੀ, ਆਹ ਦੇਖੋ, ਪੂੜਾ ਬਣ ਕੇ ਹੋ ਗਿਆ ਤਿਆਰ। ਇੱਦਾਂ ਕਰਕੇ ਤੁਸੀਂ ਬਣਾ ਸਕਦੇ ਹੋ, ਜਿਵੇਂ ਆਪਾਂ ਅੰਬ ਚਿੱਲਾ ਬਣਾਉਂਦੇ ਹਾਂ ਨਾ, ਇਸ ਤਰ੍ਹਾਂ ਸਾਡੇ ਪੂੜੇ ਬਣ ਕੇ ਤਿਆਰ ਹੋਏ। ਇਸੇ ਤਰ੍ਹਾਂ ਹੀ ਆਪਾਂ ਫਿਰ ਦੂਸਰਾ ਵੀ ਐਵੇਂ ਬਣਾ ਲਾਂਗੇ, ਠੀਕ ਹੈ ਜੀ। ਤੁਸੀਂ ਇੱਕ ਚੀਜ਼ ਲੈ ਲੈਣੀ ਹੈ ਨਾਪਣ ਵਾਸਤੇ, ਕੁਝ ਵੀ ਲੈ ਸਕਦੇ ਹੋ। ਇਸ ਤਰ੍ਹਾਂ ਕਰਕੇ ਪੂੜਾ ਪਾ ਕੇ ਇੱਦਾਂ ਕਰਕੇ ਫਿਰ ਤੁਸੀਂ ਫੈਲਾ ਦੇਣਾ ਵੀ, ਠੀਕ ਹੈ ਜੀ। ਬਸ ਇਹ ਦੇਖਣਾ ਕਿ ਆਪਣਾ ਪੂੜਾ ਟੁੱਟਾ ਨਹੀਂ ਹੋਣਾ ਚਾਹੀਦਾ। ਬਸ ਪਿਆਰ ਨਾਲ ਇਹਨੂੰ ਆਰਾਮ ਆਰਾਮ ਨਾਲ ਫੈਲਾਉਂਦੇ ਜਾਓ। ਲਓ ਜੀ, ਇਸੇ ਤਰ੍ਹਾਂ ਹੀ ਆਪਣੇ ਜਿੰਨੇ ਮਰਜ਼ੀ ਤੁਸੀਂ ਮਿੰਟਾਂ 'ਚੋਂ ਪੂੜੇ ਤਿਆਰ ਕਰ ਸਕਦੇ ਹੋ, ਕਿਸ ਤਰ੍ਹਾਂ ਹੀ ਬਣਾ ਸਕਦੇ ਹੋ। ਜਦੋਂ ਤੁਹਾਡਾ ਬਰਸਾਤਾਂ ਦੇ ਵਿੱਚ ਅੱਛਾ ਅੱਛਾ ਕੁਝ ਖਾਣੇ ਨੂੰ ਮਨ ਕਰੇ ਮਿੱਠਾ, ਤੇ ਇਸ ਤਰੀਕੇ ਨਾਲ ਬਣਾਓ ਤੁਸੀਂ ਪੂੜੇ। ਤੇ ਲਓ ਜੀ, ਇਹਨੂੰ ਸਾਈਡਾਂ ਤੋਂ ਆਪਾਂ ਇੱਦਾਂ ਕਰਕੇ ਨਾ, ਫਿਰ ਆਪਾਂ ਇਹਨੂੰ ਇੱਦਾਂ ਪਲਟੀ ਮਰਵਾ ਦੇਣੀ ਹੈ। ਲਓ ਜੀ, ਠੀਕ ਹੈ। ਇਸੇ ਤਰੀਕੇ ਨਾਲ ਤੁਸੀਂ ਬਣਾ ਕੇ ਜਿੰਨੇ ਮਰਜ਼ੀ ਪੂੜੇ ਤੁਸੀਂ ਤਿਆਰ ਕਰ ਸਕਦੇ ਹੋ, ਆਪਣੇ ਬੱਚਿਆਂ ਨੂੰ ਵੀ ਖੁਸ਼ ਕਰ ਸਕਦੇ ਹੋ। ਜੇਕਰ ਮਿੱਠਾ ਖਾਣੇ ਨੂੰ ਮਨ ਕਰਦਾ ਹੈ ਤੇ ਤਰ੍ਹਾਂ ਤਰ੍ਹਾਂ ਦੇ ਇਸ ਤਰ੍ਹਾਂ ਬਣਾਓ ਤੁਸੀਂ। ਇਹਨੂੰ ਪੂੜੇ ਬੋਲਦੇ ਆ। ਇੱਕ ਬਣਦੇ ਆ ਮਾਲ ਪੂੜੇ ਤੇ ਇਹਨੂੰ ਆਪਾਂ ਬੋਲਦੇ ਆ ਤਵੇ ਵਾਲੇ ਪੂੜੇ, ਠੀਕ ਹੈ। ਇਸੇ ਤਰ੍ਹਾਂ ਹੀ ਬਣਾ ਸਕਦੇ ਹੋ ਤੁਸੀਂ, ਜਿੱਦਾਂ ਮਰਜ਼ੀ ਥੋੜ੍ਹੀ ਸਿਮ ਤੇ ਵੀ ਰਾੜ ਸਕਦੇ ਹੋ। ਆ ਦੇਖੋ, ਤੁਹਾਨੂੰ ਇੱਧਰੋਂ ਵੀ ਦਿਖਾ ਦਿੰਨੀ ਆ।
ਆ ਲਓ ਜੀ, ਆ ਦੇਖੋ, ਇੱਦਾਂ ਬਣ ਕੇ ਤਿਆਰ ਹੋ ਜਾਂਦੇ ਆ। ਤੇ ਲਓ ਜੀ, ਇਸੇ ਤਰੀਕੇ ਨਾਲ ਹੁਣ ਆਪਾਂ ਜਿੱਦਾਂ ਮਰਜ਼ੀ, ਜਿੰਨੇ ਮਰਜ਼ੀ ਪੂੜੇ ਬਣਾ ਕੇ ਆਪਾਂ ਕਰ ਸਕਦੇ ਹਾਂ ਤਿਆਰ, ਠੀਕ ਹੈ ਜੀ। ਤੇ ਲਓ ਜੀ, ਇਹ ਦੇਖੋ ਸਾਡੇ ਬਣ ਕੇ ਪੂੜੇ ਹੋ ਗਏ ਤਿਆਰ। ਆ ਦੇਖੋ, ਆਪਾਂ ਕਿੰਨੇ ਪੂੜੇ ਫਟਾਫਟ ਬਣਾ ਲਏ ਨੇ। ਮੈਂ ਰੱਖ ਲਏ ਨੇ ਦੋ ਪੈਨ, ਠੀਕ ਹੈ ਜੀ। ਆ ਦੇਖੋ ਕਿੰਨੇ ਵਧੀਆ ਵਧੀਆ ਪੂੜੇ ਬਣਦੇ ਆ ਤੇ ਬਹੁਤ ਵਧੀਆ ਤੇ ਬਹੁਤ ਸੌਖੇ ਤਰੀਕੇ ਨਾਲ ਬਣਦੇ ਆ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ ਇਹ ਵਾਲੇ ਤਰੀਕੇ ਨਾਲ ਬਣਾਉਂਦਾ ਹੁੰਦਾ। ਯਾਦ ਹੈ ਕਿ ਆਪਾਂ ਪਹਿਲਾਂ ਨਾ ਪਿੱਪਲ ਦੇ ਪੱਤਿਆਂ ਨਾਲ ਬਣਾਉਂਦੇ ਹੁੰਦੇ ਸੀ ਪੂੜੇ, ਤਵੇ ਦੇ ਉੱਤੇ ਬਣਾਉਣੇ ਤੇ ਪਿੱਪਲ ਦੇ ਪੱਤੇ ਨਾਲ ਫੈਲਾਉਂਦੇ ਹੁੰਦੇ ਸੀ। ਗੱਤਾ ਲੈਣਾ, ਪਿੱਪਲ ਦੇ ਪੱਤੇ ਲੈਣੇ ਤੇ ਡੰਡੀ ਨੂੰ ਲੀਰ ਲਪੇਟ ਲੈਣੀ, ਹੈ ਨਾ ਗਾਇਸ? ਤੇ ਹੁਣ ਆਪਾਂ ਦੇਖ ਲਓ, ਹੁਣ ਬਿਲਕੁਲ ਸੌਖੇ ਤੇ ਨਵਾਂ ਤਰੀਕਾ ਦੇਖੋ। ਐਦਾਂ ਕਰਕੇ ਪਲਟੇ ਦੇ, ਮਤਲਬ ਇਹਦੇ ਤੇ ਪੈਨ ਤੇ ਪਾਓ, ਐਦਾਂ ਕਰਕੇ ਫੈਲਾਓ, ਬਸ ਸਾਡੇ ਪੂੜੇ ਬਣ ਕੇ ਹੋ ਗਏ ਤਿਆਰ। ਅੱਜ ਕੱਲ੍ਹ ਤੇ ਬਹੁਤ ਆਸਾਨ ਤੇ ਨਵੇਂ ਤਰੀਕੇ ਹੋ ਗਏ ਨੇ, ਬਹੁਤ ਸਹੂਲਤਾਂ ਮਿਲ ਗਈਆਂ ਨੇ ਸਾਨੂੰ। ਇਸ ਕਰਕੇ ਤੁਸੀਂ ਵੀ ਇਹ ਵਾਲੇ ਪੂੜੇ ਬਣਾਇਓ ਤੇ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ, ਕਿੱਦਾਂ ਬਣਦੇ ਨੇ, ਤੁਸੀਂ ਕਿੱਦਾਂ ਬਣਾਉਂਦੇ ਹੁੰਦੇ, ਸਭ ਦੇ ਕਿੱਦਾਂ ਕਿੱਦਾਂ ਦੇ ਤਰੀਕੇ ਨੇ। ਤੇ ਆ ਦੇਖੋ ਜੀ, ਸਾਡੇ ਪੂੜੇ ਇਸ ਤਰ੍ਹਾਂ ਬਣਾਈ ਜਾਓ ਤੇ ਖਵਾਈ ਜਾਓ ਆਪਣੇ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਖੁਸ਼ ਰੱਖੋ। ਬਹੁਤ ਸਾਰੇ ਪੂੜੇ ਮੈਂ ਬਣਾ ਲਏ ਨੇ, ਹੁਣ ਆਪਾਂ ਕਰਾਂਗੇ ਸਾਰਿਆਂ ਨੂੰ ਸਰਵ। ਤੇ ਲੋ ਗਾਇਸ, ਆ ਬਣ ਕੇ ਹੋ ਗਏ ਪੂੜੇ ਤਿਆਰ। ਦੇਖੋ ਆਪਾਂ ਮਿੰਟਾਂ ਸਕਿੰਟਾਂ ਦੇ ਵਿੱਚ ਕਿੱਦਾਂ ਮਿੱਠੇ ਪੂੜੇ ਘਰੇ ਹੀ ਬਣਾ ਸਕਦੇ ਹਾਂ ਆਪਣੇ ਬੱਚਿਆਂ ਲਈ ਫਟਾਫਟ। ਆ ਦੇਖੋ, ਬਹੁਤ ਸੋਹਣੇ ਤੇ ਬਹੁਤ ਟੇਸਟੀ ਬਣੇ ਨੇ। ਤੇ ਇੱਧਰ ਅਮਰਤ ਕੌਰ ਦਾ ਥੋੜਾ ਡੋਸੇ ਦਾ ਬੈਟਰ ਪਿਆ ਸੀ, ਅਮਰਤ ਕੌਰ ਨੇ ਬਣਾਇਆ ਡੋਸਾ, ਠੀਕ ਹੈ ਜੀ। ਤੇ ਜੇਕਰ ਤੁਸੀਂ ਚੀਨੀ ਦੇ ਬਣਾਣੇ, ਚੀਨੀ ਦੇ ਵੀ ਬਣਾ ਸਕਦੇ ਹੋ। ਤੇ ਆਹ ਦੇਖੋ ਤੁਸੀਂ, ਬਹੁਤ ਵਧੀਆ ਤੇ ਬਹੁਤ ਟੇਸਟੀ ਬਣੇ ਆ। ਤੇ ਬਾਕੀ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਖੀਰ ਨਾਲ ਸਰਵ, ਠੀਕ ਹੈ ਜੀ। ਆ ਜਾਓ, ਜਿਹਨੇ ਜਿਹਨੇ ਖਾਣੇ ਤੁਸੀਂ ਵੀ ਖਾ ਲਓ ਖੀਰ ਪੂੜੇ। ਤੇ ਲੋ ਗਾਇਜ਼, ਆ ਦੇਖੋ ਖੀਰ ਪੂੜੇ ਹੋ ਗਏ ਤਿਆਰ। ਇਹਨੂੰ ਠੰਡੀ ਠੰਡੀ ਖੀਰ ਨਾਲ ਆਪਾਂ ਕਿੱਦਾਂ ਸਰਵ ਕਰਾਂਗੇ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੇ ਆ, ਠੀਕ ਹੈ ਜੀ। ਤੇ ਆ ਲਓ ਜੀ, ਮਿੰਟਾਂ ਸਕਿੰਟਾਂ 'ਚ ਤੁਸੀਂ ਵੀ ਬਣਾ ਸਕਦੇ ਹੋ ਤੇ ਸਰਵ ਕਰੋ।